ਜਿਹੜੀ ਆਪਣੀ ਸਾਰਿਆਂ ਤੋਂ ਪਹਿਲੀ ਪ੍ਰਥਾ ਸੀ ਭਾਰਤ ਦੀ, ਇਹ ਜਿਹੜਾ ਆਪਣਾ ਭਾਰਤ ਦਾ ਇਹ ਏਰੀਆ ਨਾ, ਇਹ ਧਰਤੀ ਹੀ ਕੁਛ ਇੱਦਾਂ ਦੀ ਦੱਸਦੇ ਨੇ ਕਿ ਪੂਰੀ ਧਰਤੀ ਤੋਂ ਅਲੱਗ ਹੈ।
ਹਾਂਜੀ। ਜੀ।
ਹੋਰ ਜਿੰਨੇ ਵੀ ਏਰੀਏ 'ਚ ਤੁਸੀਂ ਚਲੇ ਜਾਓ, ਦੇਖੋ, ਇਸ ਤਰੀਕੇ ਦੀ ਧਰਤੀ ਨਹੀਂ ਹੈ।
ਹਾਂਜੀ। ਹਾਂਜੀ।
ਧਰਤੀ ਵੱਡੀ ਬਹੁਤ ਹੈ, ਲੇਕਿਨ ਜਿਹੜਾ ਆਹ ਏਰੀਆ ਇਹ ਇੱਥੇ ਹੀ ਹੈ, ਇਹ ਦੂਸਰੀ ਜਗ੍ਹਾ 'ਤੇ ਨਹੀਂ ਹੈ।
ਹਾਂਜੀ।
ਕੈਨੇਡਾ, ਅਮਰੀਕਾ ਜਾਂ ਇਸ ਤਰੀਕੇ ਦਾ ਏਰੀਆ ਹੈ ਨਹੀਂ ਗਾ।
ਨਹੀਂ ਜੀ।
ਅੱਛਾ, ਇਸ ਦੇ ਵਿੱਚ ਜੋ ਆਪਾਂ ਨੂੰ ਮਿਲਿਆ ਚੰਗਾ ਮਿਲਿਆ, ਆਪਣਾ ਇੱਥੇ ਜਨਮ ਹੋ ਗਿਆ, ਜਨਮ ਹੋ ਗਿਆ।
ਹਾਂਜੀ।
ਹੁਣ ਇੱਥੋਂ ਦੀ ਪ੍ਰਥਾ ਸੀ ਜਿਹੜੀ, ਪ੍ਰਥਾ ਇੱਥੋਂ ਦੀ ਇਹ ਸੀਗੀ ਵੀ ਆਸਣ ਲਗਾਉਣੇ ਆ, ਆਸਣਾਂ ਦੇ ਨਾਲ ਜਿਹੜੇ ਫਾਇਦੇ ਹੁੰਦੇ ਨੇ। ਮੈਂ ਜੀ 2008 ਦੇ ਵਿੱਚ ਆਪਦੀ ਜਾੜ ਨੂੰ ਕਾਮਯਾਬ ਕਰਿਆ ਆਸਣ ਲਗਾ ਕੇ।
ਹਾਂਜੀ।
ਅੱਛਾ, ਉਹ ਮੈਨੂੰ ਨਾ ਕਿਸੇ ਨੇ ਦੱਸਿਆ ਨਹੀਂ ਸੀਗਾ ਵੀ ਇਸ ਦੇ ਨਾਲ ਜਾੜ ਕਾਮਯਾਬ ਹੋ ਜਾਏਗੀ।
ਹਾਂਜੀ।
ਮੇਰੇ ਕੀ ਹੈ, 2008 ਦੇ ਵਿੱਚ ਮੈਂ ਇਹ ਸਟਾਰਟਿੰਗ ਹੀ ਸੀਗੀ ਯੋਗਾ ਆਸਣਾਂ ਦੀ।
ਜੀ।
6 'ਚ ਤਾਂ ਮੈਂ ਸ਼ੁਰੂ ਕਰਿਆ ਯੋਗਾ, ਪ੍ਰਾਣਾਯਾਮ ਮੈਂ ਕਰਨਾ ਸ਼ੁਰੂ ਕਰਤਾ ਸੀ 6 ਦੇ ਵਿੱਚ, ਕਾਫੀ ਕਰਦੇ ਰਹੇ। ਆਸਣ ਲੱਗਦੇ ਨਹੀਂ ਸੀਗੇ, ਕੋਸ਼ਿਸ਼ ਤਾਂ ਕਰਦੇ ਸੀ, ਲੱਗਦੇ ਨਹੀਂ ਸੀਗੇ।
ਹਾਂਜੀ।
8 ਦੇ ਵਿੱਚ ਮੈਨੂੰ ਕੋਈ ਬੰਦਾ ਮਿਲਿਆ, ਉਹ ਕਹਿੰਦਾ ਇੱਦਾਂ ਇੱਦਾਂ ਕਰਕੇ ਨਾ ਤੂੰ ਕੰਧ ਦੇ ਨਾਲ ਲੱਤਾਂ ਕਰ ਲਿਆ ਕਰ, ਸਰਵਾਂਗ ਆਸਣ ਲਾਇਆ ਕਰ।
ਹਾਂਜੀ।
ਸਰਵਾਂਗ ਆਸਣ ਜਦੋਂ ਤੇਰਾ ਲੱਗਣ ਲੱਗ ਗਿਆ ਨਾ, ਸਾਰੇ ਆਸਣ ਆਪੇ ਲੱਗਣ ਲੱਗ ਜਾਣਗੇ। ਉਹ ਗੱਲ ਉਸ ਬੰਦੇ ਦੀ ਸਹੀ ਆਈ, ਉਹ ਗੱਲ ਸੀਗੀ। ਲੇਕਿਨ ਉੱਥੋਂ ਮੈਨੂੰ ਹੋਰ ਜਿਹੜਾ ਫਾਇਦਾ ਹੋ ਗਿਆ, ਮੇਰੀ ਜਾੜ ਕਾਮਯਾਬ ਹੋਣ ਲੱਗ ਗਈ ਆ।
ਹਾਂਜੀ।
ਜਾੜ ਮੇਰੀ ਹਲਦੀ ਸੀ, ਤੱਤਾ ਠੰਡਾ ਲੱਗਦਾ ਸੀ।
ਹੂੰ।
ਮੈਂ ਕੰਧ ਦੇ ਨਾਲ ਇੱਦਾਂ ਕਰਕੇ ਸਰਵਾਂਗ ਆਸਣ ਲਾਉਣ ਲੱਗ ਗਿਆ।
ਹੂੰ।
ਉਹ ਵੀ ਥੋੜ੍ਹੇ ਜਿਹੇ ਦਿਨ ਹੋਏ ਅਤੇ ਜਾੜ ਠੀਕ ਹੋ ਗਈ। ਵੀ ਹੁਣ ਜਾੜ ਠੀਕ ਕਿੱਦਾਂ ਹੋ ਗਈ ਆ?
ਹਾਂਜੀ।
ਅੱਛਾ, ਉੱਥੋਂ ਇਹ ਮੇਰਾ ਅਨੁਭਵ ਹੈ ਵੀ ਜਾੜ ਮੇਰੀ ਠੀਕ ਹੋਈ ਹੈ ਸਰਵਾਂਗ ਆਸਣ ਦੇ ਨਾਲ।
ਵਾਹ।
ਫਿਰ ਉਸ ਤੋਂ ਬਾਅਦ ਅੱਗੇ ਹੋਰ ਬੰਦੇ ਮਿਲੇ, ਮੈਂ ਕਿਹਾ ਜੀ ਤੁਸੀਂ ਸਰਵਾਂਗ ਆਸਣ ਲਾਓ, ਸਰਵਾਂਗ ਆਸਣ ਲਾਓ ਤਾਂ ਤੁਹਾਡਾ ਜਿਹੜਾ ਦੰਦ ਕਾਮਯਾਬ ਹੋ ਸਕਦਾ। ਮੇਰਾ ਦੰਦ ਕਾਮਯਾਬ ਹੋਇਆ, ਮੇਰੀ ਜਾੜ ਉਦੋਂ ਬਾਅਦ ਦਰਦ ਨਹੀਂ ਕਰੀ, ਹਿੱਲੀ ਨਹੀਂ, ਹਲਦੀ ਸੀਗੀ ਉਸ ਟਾਈਮ 2008 'ਚ। ਫਿਰ ਹੋਰ ਜਿੱਦਾਂ ਜਿਨ੍ਹਾਂ ਜਿਨ੍ਹਾਂ ਨੇ ਇਹ ਚੀਜ਼ ਨੂੰ ਅਪਣਾਇਆ,
ਹੂੰ।
ਜੀ।
ਉਹਨਾਂ ਦੀਆਂ ਜਾੜਾਂ ਦੰਦ ਕਾਮਯਾਬ ਹੋ ਗਏ।
ਹੂੰ।
ਹੁਣ ਅਸੀਂ ਇਸ ਚੀਜ਼ ਦਾ ਦਾਅਵਾ ਕਰਦੇ ਹਾਂ ਵੀ ਬੰਦਾ ਆ ਜਾਵੇ ਜਿਹਦੇ ਦੰਦ ਜਿਹੜਾ ਹਲਦੇ ਨੇ
ਹੂੰ। ਹਾਂ, ਕੋਈ ਵੀ ਪ੍ਰੋਬਲਮ ਹੋਵੇ ਦੰਦ ਦੀ।
ਦੰਦ ਦੀ, ਅਤੇ ਦੰਦ ਜਾੜਾਂ ਜਿਹੜੀਆਂ ਬਿਲਕੁਲ ਕਾਮਯਾਬ ਹੁੰਦੀਆਂ ਸਰਵਾਂਗ ਆਸਣ ਨਾਲ ਕਾਮਯਾਬ।
ਹਾਂ। ਹਾਂ, ਹੁਣ ਜਿਵੇਂ ਮੇਰੇ ਨਾ ਆਹ ਪਿਛਲੀ ਜਾੜਾਂ ਝੜੀ ਜਾਂਦੀਆਂ ਨੇ।
ਹਾਂ, ਇਹ ਕਾਮਯਾਬ ਹੋਊਗੀ। ਤੁਸੀਂ ਹੁਣ ਆਪਾਂ ਇੱਥੇ ਨਾ ਜਿੰਨੇ ਦਿਨ ਸਵੇਰੇ ਅਤੇ ਸ਼ਾਮ ਇਹ ਲਗਾਉਣਾ ਆਪਾਂ ਹਰ ਰੋਜ਼,
ਹਾਂ।
ਲੇਕਿਨ ਇਹ 5 ਮਿੰਟ ਤਾਂ ਬਾਹਲਾ ਜ਼ਰੂਰੀ ਹੈ। ਮੈਂ ਤਾਂ 10-10 ਮਿੰਟ ਲਾਉਂਦਾ ਸੀਗਾ।
ਹੂੰ।
ਪਹਿਲਾਂ ਮੈਂ ਕੰਧ ਦੇ ਨਾਲ ਲਾ ਕੇ ਲਾਉਂਦਾ ਰਿਹਾ, ਫਿਰ ਬਾਅਦ 'ਚ ਕੰਧ ਦੀ ਲੋੜ ਹੀ ਨਹੀਂ ਸੀਗੀ, ਲਗਾ ਲਈਦਾ ਸੀ ਸਿੱਧਾ।
ਹੂੰ। ਹੂੰ।
ਅਤੇ ਫਿਰ ਇਹਨਾਂ ਦੇ ਵਿੱਚ ਨਾ ਹੋਰ ਕਈ ਚੀਜ਼ਾਂ ਨੇ,
ਹੂੰ।
ਇਹ ਆਪਾਂ ਲਾ ਕੇ ਤੁਹਾਨੂੰ ਦਿਖਾਵਾਂਗੇ। ਜਿਵੇਂ ਆਸਣ ਲਾ ਲਿਆ ਆਪਾਂ, ਸਰਵਾਂਗ ਆਸਣ ਲਾ ਲਿਆ, ਚਾਹੇ ਸੀਰਸ ਆਸਣ ਲਗਾ ਲਿਆ, ਚਾਹੇ ਕੁਛ ਕਰ ਲਿਆ।
ਜੀ ਜੀ। ਜੀ। ਹਾਂਜੀ।
ਅੱਛਾ, ਇਹ ਮਹਿਸੂਸ ਕਰੋ ਤੁਸੀਂ, ਮਹਿਸੂਸ ਕਰਾਂਗੇ ਆਪਾਂ ਨੂੰ ਪਤਾ ਲੱਗੇਗਾ।
ਹੂੰ।
ਹਰ ਕੋਈ ਕਹਿੰਦਾ, ਇਹ ਡਾਕਟਰ ਵੀ ਕਹਿੰਦੇ ਨੇ ਵੀ ਆਪਾਂ ਜਦੋਂ ਸਰਵਾਂਗ ਆਸਣ ਲਾ ਲਿਆ, ਆਪਣਾ ਜਿਹੜਾ ਬਲੱਡ ਹੈ ਇਹਦਾ ਜਿਹੜਾ ਆਪਣਾ ਸਿਰ ਦੇ ਉੱਤੇ ਪ੍ਰਭਾਵ ਪੈ ਗਿਆ, ਪੈਂਦਾ ਹੈ।
ਔਰ ਹੂੰ। ਹੂੰ।
ਤੁਸੀਂ ਐਂ ਕਰਿਓ, ਸਰਵਾਂਗ ਆਸਣ ਲਾ ਲਿਓ, ਤੁਹਾਨੂੰ ਲੱਗੇਗਾ ਵੀ ਠੀਕ ਹੈ, ਸਾਡਾ ਸਾਰਾ ਜਿਵੇਂ ਦਬਾਅ ਬਣ ਗਿਆ।
ਹਾਂ ਮੈਂ ਹਾਂ।
ਹੁਣ ਤੁਸੀਂ ਲੱਤ ਹਿਲਾ ਦਿਓ ਇੱਦਾਂ, ਲੱਤ ਹਿਲਾਉਂਦੇ ਆਹ ਪ੍ਰੈਸ਼ਰ ਘੱਟ ਜਾਏਗਾ। ਤੁਸੀਂ ਦੇਖਿਓ ਖੁਦ, ਮੈਂ ਤਾਂ ਇਹ ਦੇਖ ਲਿਆ, ਇਹ ਅਨੁਭਵ ਹੈ, ਆਪਾਂ ਇਹ ਕਿਸੇ ਕਿਤਾਬਾਂ 'ਚ ਨਹੀਂ ਲਿਖਿਆ।
ਓਕੇ। ਹਾਂ। ਹਾਂ। ਮੇਰੀਆਂ ਤਾਂ ਅੱਖਾਂ ਲਾਲ ਹੋ ਜਾਂਦੀਆਂ ਨੇ।
ਮੈਂ ਕਹਿੰਦਾ ਵੀ ਤੁਸੀਂ ਦੇਖੋ, ਸਰਵਾਂਗ ਆਸਣ ਲਾ ਲਿਓ, ਪ੍ਰੈਸ਼ਰ ਆਏਗਾ।
ਹਾਂ।
ਜਿੰਨਾ ਚਿਰ ਉਹਨੂੰ ਰੋਕ ਕੇ ਰੱਖਿਆ, ਹਿਲਾਇਆ ਨਹੀਂ ਤੁਸੀਂ ਲੱਤਾਂ ਨੂੰ, ਖੂਨ ਦਾ ਪ੍ਰੈਸ਼ਰ ਆਪਣੇ ਥੱਲੇ ਹੀ ਰਹੇਗਾ।
ਹੂੰ। ਹੂੰ।
ਜਦੋਂ ਤੁਸੀਂ ਲੱਤ ਹਿਲਾਤੀ, ਇਹ ਪ੍ਰੈਸ਼ਰ ਪੁੱਠਾ ਚੱਲ ਜਾਏਗਾ।
ਹਾਂ। ਹਾਂ ਹਾਂ।
ਇਹੀ ਮੈਂ ਤਾਂ ਇਹ ਦੇਖ ਲਿਆ, ਤੁਸੀਂ ਦੇਖ ਲਿਓ, ਤੁਹਾਨੂੰ ਦਿਖਾ ਦਿਆਂਗੇ, ਮਹਿਸੂਸ ਹੋਏਗਾ।
ਹਾਂ ਹਾਂ। ਹੂੰ।
ਇਹ ਚੀਜ਼ਾਂ ਮਹਿਸੂਸ ਕਰਨ ਦੀਆਂ।
ਹਾਂਜੀ।
ਕੋਈ ਵੀ ਆਪਾਂ ਕੰਮ ਕਰੀਏ, ਉਹ ਆਪਣਾ ਜਿਹੜਾ ਦਰਅਸਲ ਦੇ ਵਿੱਚ ਬੰਦਾ ਲਾ ਤਾਂ ਸਰਵਾਂਗ ਆਸਣ ਲਿਆ ਹੁੰਦਾ, ਫਿਰਦਾ ਖੇਤ ਹੁੰਦਾ ਉਹ,
ਹੂੰ।
ਹਾਂ।
ਹੂੰ।
ਇਸ ਕਰਕੇ ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਹੁੰਦਾ।
ਹਾਂ, ਜਿਵੇਂ ਅੱਜ ਕੱਲ੍ਹ ਦੇ ਨਵੇਂ ਮੁੰਡੇ ਕੁੜੀਆਂ ਕਹਿੰਦੇ ਨੇ, ਸਾਇੰਸ ਕਹਿੰਦੀ ਆ, ਜਿਵੇਂ ਹੁਣ ਮੇਰੇ ਵਰਗਾ ਜਿੰਮ ਲਾਉਂਦਾ ਵਾ, ਤਾਂ ਮਾਈਂਡ ਮਸਲ ਕਹਿੰਦੇ ਕਨੈਕਸ਼ਨ ਕਰਕੇ ਰੱਖੋ ਤਾਂ ਤੁਹਾਡੇ ਮਸਲ ਵਧੀਆ ਬਿਲਡ ਹੋਣਗੇ।
ਹਾਂ ਹਾਂਜੀ, ਹਾਂ, ਬਣਨਗੇ ਬਣਨਗੇ,
ਇਹ ਵੀ ਮਤਲਬ ਦਿਮਾਗ ਅਤੇ ਬੋਡੀ ਦਾ ਦੋਨਾਂ ਦਾ ਕਨੈਕਸ਼ਨ ਲਾ ਕੇ ਚੱਲੋ ਤਾਂ ਉਹ ਜ਼ਿਆਦਾ ਬੈਨੀਫਿਟ ਦਊ।
ਫਿਰ ਬਣੂਗਾ, ਫਿਰ ਬੈਨੀਫਿਟ ਮਿਲਦਾ, ਨਹੀਂ ਤਾਂ ਮਿਲਦਾ ਹੀ ਨਹੀਂ ਹੈ।
ਹੂੰ।
ਨਹੀਂ ਤਾਂ ਕੋਈ 10% ਹੀ ਮਿਲਦਾ ਮੇਰੇ ਹਿਸਾਬ ਦੇ ਨਾਲ, ਬਾਕੀ ਹੋ ਸਕਦਾ ਕਿਸੇ ਨੂੰ ਵੱਧ ਮਿਲ ਜੇ।
ਹੂੰ। ਹੂੰ।
ਹਾਂਜੀ।
ਹੁਣ ਸਰਵਾਂਗ ਆਸਣ ਲਾ ਲਿਆ, ਸਰਵਾਂਗ ਆਸਣ ਲਾ ਲਿਆ, ਉਹਦਾ ਜਿਹੜਾ ਦਿਮਾਗ ਤਾਂ ਕਿੱਧਰ ਹੋਰ ਫਿਰਦਾ, ਉਹ ਵਾਰ ਵਾਰ ਟਾਈਮ ਹੀ ਦੇਖ ਰਿਹਾ, ਵਾਰ ਵਾਰ ਟਾਈਮ ਦੇਖ ਰਿਹਾ।
ਜੀ। ਹਾਂ, ਵੀ ਟਾਈਮ ਹੋ ਜਾਊਗਾ 5 ਮਿੰਟ 10 ਮਿੰਟ।
ਅੱਛਾ,
ਹਾਂ ਹਾਂ।
ਹਾਂ।
ਟਾਈਮ ਵੇਖਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਆਪਣੇ ਆਪ ਨੂੰ ਰੋਕਣ ਦੀ ਕੋਸ਼ਿਸ਼ ਕਰੋ ਵੀ ਕਿੰਨਾ ਕੁ ਟਾਈਮ ਰੋਕਿਆ ਸਹੀ।
ਹੂੰ।
ਅਤੇ ਜਦੋਂ ਤੁਸੀਂ ਇਹ ਲਗਾ ਕੇ ਤਾਂ ਤੁਹਾਡੀਆਂ ਲੱਤਾਂ ਹਿੱਲੀ ਜਾ ਰਹੀਆਂ ਨੇ ਨਾ, ਫਿਰ ਇਹਦਾ ਤੁਹਾਨੂੰ ਫਾਇਦਾ ਕੋਈ ਨਹੀਂ ਹੈ।
ਹੂੰ। ਹੂੰ।
ਬਸ ਉਹ ਚੀਜ਼ ਮੰਨ ਲਾ ਆਪਾਂ 20-50 ਬੰਦੇ ਨੂੰ ਇਹ ਗੱਲ ਦੱਸ ਦਿੱਤੀ ਅਤੇ ਉਹਦੇ ਵਿੱਚ ਇੱਕ ਜਾਂ ਦੋ ਬੰਦਿਆਂ ਨੂੰ ਤਾਂ ਫਾਇਦਾ ਹੋ ਗਿਆ ਅਤੇ ਦੂਜਿਆਂ ਨੂੰ ਹੋਇਆ ਨਹੀਂ।
ਹੂੰ। ਹਾਂ।
ਉਹਦਾ ਕਾਰਨ ਕੀ ਹੈ?
ਹਾਂ। ਹਾਂ।
ਕਾਰਨ ਇਹ ਹੈ ਕਿ ਉਹਨਾਂ ਦੀਆਂ ਲੱਤਾਂ ਤਾਂ ਹਿਲਾਈ ਰੱਖੀਆਂ ਉਹਨਾਂ ਨੇ।
ਹਾਂ, ਸਹੀ ਟੈਕਨੀਕ ਨਾਲ ਨਹੀਂ ਕਰ ਰਹੇ ਅਤੇ ਫਿਰ ਬਾਅਦ 'ਚ ਕਹਿੰਦੇ ਨਹੀਂ ਅਸੀਂ ਤਾਂ ਠੀਕ ਨਹੀਂ ਹੋਏ ਹੈਗੇ ਹੈਂ।
ਹਾਂ, ਅਸੀਂ ਠੀਕ ਨਹੀਂ ਹੋਏ ਅਤੇ ਸਾਨੂੰ ਮਤਲਬ ਜਿਹੜਾ ਇਹ ਕੋਈ ਫਾਇਦਾ ਨਹੀਂ ਯਾਰ, ਇਹ ਤਾਂ ਉੱਦਾਂ ਹੀ ਮਾਰੀ ਜਾਂਦੇ ਨੇ।
ਹਾਂ। ਹੂੰ। ਹੂੰ।
ਕਿਉਂਕਿ ਫਿਰ ਅੱਛਾ, ਇਹਦੇ ਵਿੱਚ ਕੀ ਹੈ, ਯੋਗਾ ਆਸਣ, ਪ੍ਰਾਣਾਯਾਮ ਅਤੇ ਖਾਣ ਪਾਣ, ਇਹ ਤਿੰਨਾਂ ਚੀਜ਼ਾਂ ਦਾ ਜਿਹੜਾ ਨੌਲੇਜ ਸਾਡੇ ਛੋਟੇ ਤੋਂ ਛੋਟੇ ਬੱਚੇ ਨੂੰ ਹੋਣਾ ਚਾਹੀਦਾ।
ਹੂੰ।
3 ਸਾਲ ਦੀ ਉਮਰ ਦੇ ਬੱਚੇ ਨੂੰ ਸਮਝਾ ਦਿਓ, ਸਮਝ ਜਾਂਦਾ, ਸਾਰਾ ਕੁਝ ਸਿੱਖ ਲੈਂਦਾ ਜੀ ਉਹ।
ਜੀ।